ਪਿਛਲੇ ਦਿਨੀਂ ਪੈ ਰਹੀ ਭੀਸ਼ਣ ਗਰਮੀ ਨੂੰ ਲੈ ਕੇ ਆਮ ਲੋਕ ਤਾਂ ਪਰੇਸ਼ਾਨ ਸੀਗੇ ਹੀ, ਨਾਲ ਹੀ ਪਸ਼ੂ ਪੰਛੀ ਅਤੇ ਜੀਵ ਜੰਤੂਆਂ ਵਿੱਚ ਵੀ ਭਾਰੀ ਪਰੇਸ਼ਾਨੀ ਪਾਈ ਜਾ ਰਹੀ ਸੀ। ਬੀਤੀ ਰਾਤ ਮੀਂਹ ਆਇਆ, ਜਿਸ ਨਾਲ ਮੌਸਮ ਸੁਹਾਵਣਾ ਹੋ ਗਿਆ ਅਤੇ ਲੋਕਾਂ ਨੂੰ ਇਸ ਗਰਮੀ ਤੋਂ ਨਿਜਾਤ ਮਿਲੀ। ਪਰ ਨਗਰ ਕੌਂਸਲ ਪਿੱਛੇ ਦਿਨੀਂ ਕੀਤੀ ਜਾ ਰਹੀ ਸਫਾਈ ਸਦਕਾ ਪਾਣੀ ਬਾਕੀ ਇਲਾਕਿਆਂ ਅੰਦਰ ਤਾਂ ਨਹੀਂ ਭਰਿਆ, ਪਰ ਮੋਗਾ ਰੋਡ ਪਿਛਲੀ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਪਾਣੀ ਭਰ ਗਿਆ, ਜਿਸ ਨੂੰ ਲੈ ਕੇ ਲੋਕਾਂ ਪਰੇਸ਼ਾਨੀ ਸਾਹਮ ਹੋਈਆਂ। ਆਓ ਇਸ ਸੰਬੰਧੀ ਕਰਦੇ ਹਾਂ ਗੱਲਬਾਤ ਗੁਜ਼ਰੇ ਰਾਹਗੀਰਾਂ ਨਾਲ।
ਆਪਣਾ ਜੀ ਗਿਆਨ ਸਿੰਘ ਜੀ, ਇਹ ਤੁਰ ਕੇ ਕਾਹਤੋਂ ਆ ਰਹੇ ਹੋ?
ਤੁਰ ਕੇ ਗੱਡੀ ਪਾਣੀ 'ਚ ਬੰਦ ਹੋ ਗਈ।
ਕਿੱਥੋਂ ਆ ਰਹੇ ਸੀਗੇ?
ਮੋਗੇ ਤੋਂ।
ਮੋਗੇ ਤੋਂ ਆ ਰਹੇ ਹੋ? ਪਾਣੀ ਨਾਲ ਬੰਦ ਹੋਈ ਹੈ ਜੀ?
ਪਾਣੀ ਨਾਲ ਬੰਦ ਹੋਈ ਹੈ ਜੀ। ਬਾਗੇ ਭਰਾ ਜਿਹੜਾ ਪਾਣੀ ਖੜਾ ਨਾ ਹੈ, ਬਹੁਤ ਬੁਰਾ ਹਾਲ ਹੈ ਇਹਦਾ। ਇਹਨੂੰ ਕਿਰਪਾ ਕਰਕੇ ਉੱਚੀ ਕੀਤੀ ਜਾਏ ਸੜਕ।
ਸਡਾਣਾ ਜੀ, ਰਾਤੀ ਮੀਂਹ ਪਿਆ ਤੇ ਮੋਗਾ ਰੋਡ ਤੇ ਪਾਣੀ ਭਰ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਆਏ ਆ ਜੀ, ਕਾਫੀ ਦੇਰ ਤੋਂ ਜਦੋਂ ਦੀ ਇਹ ਸੜਕ ਬਣੀ ਆ ਉਦੋਂ ਦੀ ਕਾਫੀ ਸਾਈਡਾਂ ਤੋਂ ਨੀਵੀਂ ਹੈਗੀ ਆ ਤੇ ਹਰ ਵਾਰੀ ਦੁਕਾਨਾਂ 'ਚ ਪਾਣੀ ਵੜ ਜਾਂਦਾ ਹੈ। ਹਾਲਾਂਕਿ ਨਗਰ ਕੌਂਸਲ ਵਾਲਿਆਂ ਨੇ ਬਹੁਤ ਮਿਹਨਤ ਕੀਤੀ ਹੈ, ਇੱਕ ਮਹੀਨਾ ਹੋ ਗਿਆ ਲਗਾਤਾਰ ਨਾਲਿਆਂ ਸਫਾਈਆਂ ਕਰਦਿਆਂ ਨੂੰ, ਪਰ ਫਿਰ ਵੀ ਬਹੁਤ ਬੁਰਾ ਹਾਲ ਹੈ। ਦੇਖੋ ਗੱਡੀਆਂ ਵਿੱਚ ਡੁੱਬ ਰਹੀਆਂ ਸਾਰੀਆਂ, ਬਹੁਤ ਬੁਰਾ ਹਾਲ ਹੈ।
ਸਡਾਣਾ ਜੀ, ਆਪਾਂ ਗੱਲ ਕਰੀਏ ਵੀ ਬੜੇ ਲੰਬੇ ਸਮੇਂ ਤੋਂ ਨਗਰ ਕੌਂਸਲ ਸਫਾਈਆਂ ਕਰ ਰਹੀ ਹੈ, ਪਰ ਕਦੇ ਨਾਲੇ ਦੁਆਰਾ ਇਹਨਾਂ ਨਾ ਉਸਾਰੀ ਕੀਤੀ ਗਈ, ਨਾ ਨਾਲੇ ਵੱਡੇ ਕੀਤੇ ਗਏ।
ਨਾਲੇ ਥੋੜੇ ਛੋਟੇ ਆ, ਨਾਲੇ ਥੋੜੇ ਵੱਡੇ ਹੋਣੇ ਚਾਹੀਦੇ ਆ ਅੱਗੇ ਪਾਣੀ ਦਾ ਨਿਕਾਸ ਹੋ ਸਕੇ, ਕਿਉਂਕਿ ਨਗਰ ਕੌਂਸਲ ਨੂੰ ਕੋਈ ਕਮੀ ਨਹੀਂ, ਰੋਜ਼ ਨਾਲਿਆਂ ਕੱਢਦੇ ਤਕਰੀਬਨ ਡੇਲੀ, ਮਹੀਨਾ ਹੋ ਗਿਆ ਦੇਖਦਿਆਂ ਨੂੰ।
ਹਾਂਜੀ।
ਪਰ ਫਿਰ ਵੀ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਬਹੁਤ ਬੁਰਾ ਹਾਲ ਹੈ।
ਹੁਣ ਇਹ ਤੁਹਾਡਾ ਹੱਲ ਹੈ, ਸਾਨੂੰ ਕੀ ਲੱਗਦਾ ਹੈਗਾ ਜੀ?
ਇਹਦੇ ਨਾਲੇ ਥੋੜੇ ਜਿਹੇ ਖੁੱਲੇ ਕੀਤੇ ਜਾਣ, ਪਾਣੀ ਦਾ ਨਿਕਾਸ ਤਾਂ ਹੀ ਹੋ ਸਕਦਾ ਜੀ। ਉਹ ਕਿਉਂਕਿ ਦੁਕਾਨਾਂ ਬਹੁਤ ਨੁਕਸਾਨ ਹੁੰਦਾ ਜੋ ਪਾਣੀ ਅੰਦਰ ਜਾਂਦਾ, ਦੁਕਾਨਦਾਰਾਂ ਦਾ ਬਹੁਤ ਨੁਕਸਾਨ ਹੋ ਰਿਹਾ।
ਜੇ ਗੱਲ ਕਰੀਏ ਮੋਗਾ ਰੋਡ ਦੀ, ਜਿੱਥੇ ਮਦਾਰੀ ਮਾਰਕੀਟ ਦੇ ਸਾਹਮਣੇ ਪਾਣੀ ਤਾਂ ਭਰਦਾ ਹੀ ਹੈ, ਨਾਲ ਹੀ ਮਾਰਕੀਟ ਦੇ ਅੰਦਰ ਹੀ ਪਾਣੀ ਚਲਾ ਜਾਂਦਾ ਹੈ। ਇਸ ਪਾਣੀ ਨੂੰ ਲੈ ਕੇ ਜਿੱਥੇ ਆਮ ਲੋਕਾਂ ਦੀ ਸਹਾਇਤਾ ਲਈ ਰਿਕਸ਼ੇ ਵਾਲੇ ਉਹਨਾਂ ਨੂੰ ਉਹਦੀ ਮਕਾਮ ਤੱਕ, ਮੰਜ਼ਿਲ ਤੱਕ ਪਹੁੰਚਾਉਂਦੇ ਨੇ, ਉਹਨਾਂ ਨੂੰ ਆਪ ਨੂੰ ਪਰ ਇਸ ਗੰਦੇ ਪਾਣੀ ਗੁਜ਼ਰਨਾ ਪੈਂਦਾ ਹੈ। ਇਸ ਪਰੇਸ਼ਾਨੀ ਨੂੰ ਲੈ ਕੇ ਉੱਥੇ ਮੌਜੂਦ ਦੁਕਾਨਦਾਰਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ ਇਸ ਪਰੇਸ਼ਾਨੀ ਨੂੰ ਲੈ ਕੇ ਤੇ ਕੀ ਕਾਰਨ ਹੈ ਇਹਦਾ।
ਸ਼ੰਕਾ ਜੀ, ਰਾਤ ਮੀਂਹ ਆਇਆ ਤੇ ਮੋਗਾ ਦੇ ਪਾਣੀ ਖੜਾ, ਦੇ ਸੰਬੰਧ ਕੀ ਕਹਿਣਾ ਚਾਹੋਗੇ?
ਇੱਥੇ ਜੀ ਜਦੋਂ ਵੀ ਬਾਰਿਸ਼ ਹੁੰਦੀ ਹੈ ਜੀ, ਮੋਗਾ ਰੋਡ ਤੇ ਬਹੁਤ ਜ਼ਿਆਦਾ ਪਾਣੀ ਖੜਾ ਹੋ ਜਾਂਦਾ ਜੀ। ਇਹਦੇ ਨਾਲ ਸਾਡੇ ਹੁਣ ਦੁਕਾਨਾਂ ਦੇ ਅੰਦਰ ਵੀ ਪਾਣੀ ਵੜ ਗਿਆ, ਨੁਕਸਾਨ ਬਹੁਤ ਜ਼ਿਆਦਾ। ਸਕੂਟਰ ਮੋਟਰਸਾਈਕਲ ਤਾਂ ਇੱਥੋਂ ਬੰਦ ਹੀ ਆਉਂਦੇ ਆ ਜੀ। ਲਗਾਤਾਰ ਅਸੀਂ ਤੀਜੀ ਸਰਕਾਰ ਦੇਖ ਲਈ ਜੀ, ਪਰ ਇਹਦਾ ਕੋਈ ਹੱਲ ਨਹੀਂ ਹੋ ਸਕਿਆ, ਨਾ ਕੋਈ ਕਰ ਰਿਹਾ।
ਇਹਦਾ ਕਾਰਨ ਕੀ ਲੱਗਦਾ ਪਾਣੀ ਖੜਨ ਦਾ ਇੱਥੇ ਜੀ?
ਪਾਣੀ ਦਾ ਇੱਕ ਤਾਂ ਜੀ ਚਲੋ ਨਾਲਿਆਂ ਨੂਲਿਆਂ ਦੀ ਸਫਾਈ ਤਾਂ ਉਹ ਕਰ ਗਏ ਜੀ, ਇੱਕ ਤਾਂ ਜੋ ਇੱਥੇ ਸੀਵਰੇਜ ਦਾ ਸਿਸਟਮ ਨਹੀਂ ਚੱਲ ਰਿਹਾ ਹੈਗਾ ਜੀ। ਇੱਕ ਮੋਗਾ ਰੋਡ ਤੇ ਨਾ ਸੀਵਰੇਜ ਪਾਇਆ ਜੀ, ਨਾ ਕੋਈ ਪਾਣੀ ਦੇ ਕੋਈ ਉਚੇਚੇ ਪ੍ਰਬੰਧ ਕੀਤੇ ਹੋਏ ਆ ਜੀ ਕਿ ਪਾਣੀ ਦੀ ਨਿਕਾਸੀ ਹੋ ਸਕੇ।
ਜਿਹੜੇ ਸ਼ੰਕਾ ਹੀ ਦੇਖਣ ਨੂੰ ਮਿਲ ਰਿਹਾ ਵੀ ਸਮੇਂ-ਸਮੇਂ ਤੇ ਸ਼ਹਿਰ ਦੀ ਕਹਿੰਦੇ ਹੋਰ ਉਸਾਰੀਆਂ ਹੋ ਗਈਆਂ, ਕੰਮ ਹੋਏ ਵਿਕਾਸ ਦੇ, ਨਾਲੇ ਵੀ ਵੱਡੇ ਕੀਤੇ ਗਏ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ, ਕੀ ਲੱਗਦਾ?
ਨਹੀਂ, ਨਾਲੇ ਵੱਡੇ ਕੀਤੇ ਗਏ, ਲੇਕਿਨ ਜਿੱਥੋਂ ਜੀ ਇਹ ਪਾਣੀ ਦੀ ਨਿਕਾਸੀ ਮੋਗਾ ਰੋਡ ਦੇ ਜਿੱਥੋਂ ਨਾਲਿਆਂ ਦੀ ਹੋ ਰਹੀ ਹੈ ਜੀ, ਉੱਥੇ ਦਾ ਨਾਲਾ ਬਹੁਤ ਜ਼ਿਆਦਾ ਛੋਟਾ ਜੀ ਤੇ ਮੋਗਾ ਰੋਡ ਦੇ ਨਾਲੇ ਵੀ ਬਹੁਤ ਛੋਟੇ ਆ। ਇੱਥੇ ਜੀ ਪ੍ਰਬੰਧ ਕਰਨ ਵਾਲੇ ਆ ਜੀ। ਵੈਸੇ ਤੀਜੀ ਸਰਕਾਰ ਹੋ ਗਈ ਜੀ, ਅਸੀਂ ਸਾਰੀਆਂ ਸਰਕਾਰਾਂ ਦੇ ਧਿਆਨ 'ਚ ਲਿਆ ਚੁੱਕੇ ਹਾਂ, ਖਬਰਾਂ ਵੀ ਲਵਾ ਚੁੱਕੇ ਹਾਂ, ਪਰ ਇਹਦਾ ਕੋਈ ਹੱਲ ਨਹੀਂ ਹੋ ਸਕਿਆ।
ਹੁਣ ਤੁਸੀਂ ਨਗਰ ਕੌਂਸਲ ਤੇ ਪ੍ਰਸ਼ਾਸਨ ਤੋਂ, ਨਗਰ ਤੇ ਸਰਕਾਰ ਤੋਂ ਕਿਸ ਤਰ੍ਹਾਂ ਦੀ ਮੰਗ ਰੱਖਦੇ ਹੋ?
ਅਸੀਂ ਤਾਂ ਜੀ ਇਸ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਇਹ ਜਿਹੜਾ ਮੋਗਾ ਰੋਡ ਤੇ ਪਾਣੀ ਖੜਦਾ ਜੀ, ਇਹਦਾ ਉਚੇਚਾ ਪ੍ਰਬੰਧ ਕੀਤਾ ਜਾਵੇ ਜੀ, ਬਾਰਿਸ਼ ਹੋਣ ਤੇ ਸਾਨੂੰ ਪਰੇਸ਼ਾਨੀ ਨਾ ਹੋਵੇ। ਬਾਕੀ ਤਿੰਨੇ ਰੋਡ ਦੇਖੋ ਬਿਲਕੁਲ ਸੁੱਕੇ ਪਏ ਆ ਜੀ, ਇਕੱਲਾ ਮੋਗਾ ਰੋਡ ਆ ਜੀ। ਇਹਦੇ ਨਾਲ ਸਾਡਾ ਇੱਥੇ ਅੱਜ ਸਵੇਰ ਵੀ ਕਾਫੀ ਨੁਕਸਾਨ ਹੋ ਗਿਆ ਜੀ, ਜਿਵੇਂ ਕਿ ਸਾਡੀ ਦੁਕਾਨ ਦੇ ਅੰਦਰ ਪਾਣੀ ਰੋਡ ਦੇ ਉੱਤੋਂ 2-2.5 ਫੁੱਟ ਉੱਚੀ ਹੋਣ ਦੇ ਬਾਵਜੂਦ ਵੀ, ਰੋਡ ਤੋਂ 2-2.5 ਫੁੱਟ ਉੱਚੀ ਹੈ ਦੁਕਾਨ, ਫਿਰ ਵੀ ਇਸ ਤਰ੍ਹਾਂ ਜੀ ਨੁਕਸਾਨ ਹੋ ਰਿਹਾ ਜੀ। ਹੁਣ ਇਸ ਤੋਂ ਉੱਪਰ ਤਾਂ ਅਸੀਂ ਕੀ ਦੁਕਾਨਾਂ ਕਰ ਲਈਏ ਜੀ, ਰੋਡ ਦੇ ਉੱਪਰੋਂ ਪੂਰੀ 2.5 ਫੁੱਟ ਉੱਚੀ ਦੁਕਾਨ ਆ ਜੀ।
ਠੀਕ ਹੈ ਜੀ।
ਇਸ ਪਾਣੀ ਨੂੰ ਲੈ ਕੇ ਜਿੱਥੇ ਦੁਕਾਨਦਾਰਾਂ ਨੂੰ ਤਕਲੀਫ ਤਾਂ ਹੁੰਦੀ ਹੁੰਦੀ ਹੈ, ਪਰੇਸ਼ਾਨੀ ਆਉਂਦੀ ਹੈ, ਉਹਨਾਂ ਕੋਲ ਪ੍ਰਸ਼ਾਸਨ ਨੂੰ ਇਸ ਦਾ ਹੱਲ ਕਰਨ ਦੀ ਮੰਗ ਵੀ ਵਾਰ-ਵਾਰ ਕੀਤੀ ਜਾ ਰਹੀ ਹੈ। ਅਤੇ ਨਾਲ ਹੀ ਹੁਣ ਗੱਲਬਾਤ ਕਰਾਂਗੇ ਉੱਥੋਂ ਗੁਜ਼ਰਨ ਵਾਲੇ ਰਾਹਗੀਰਾਂ ਨਾਲ, ਜਿਨ੍ਹਾਂ ਨੂੰ ਉੱਥੋਂ ਗੁਜ਼ਰ ਕੇ ਕੀ ਕਹਿਣਾ ਹੈ, ਕਿਸ ਤਰ੍ਹਾਂ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ, ਕੀ ਕਾਰਨ ਹੈਗਾ ਉਹਨਾਂ ਦਾ। ਇਹਦੇ ਸੰਬੰਧੀ ਵੀ ਆਪਾਂ ਉੱਥੋਂ ਰਾਹਗੀਰਾਂ ਨਾਲ ਗੱਲ ਕਰਦੇ ਹਾਂ, ਗੁਜ਼ਰਨ ਵਾਲਿਆਂ ਨਾਲ, ਇਹਦਾ ਕੀ ਹੱਲ ਹੈ।
ਚਮਕੌਰ ਸਿੰਘ।
ਚਮਕੌਰ ਸਿੰਘ, ਰਾਤੀ ਲੋਕੀ ਬਹੁਤ ਦੇਰ ਮੀਂਹ ਨੂੰ ਉਡੀਕ ਕਰ ਰਹੇ ਸੀ, ਮੀਂਹ ਤਾਂ ਆ ਗਿਆ।
ਹਾਂਜੀ।
ਤੇ ਨਾਲ ਹੀ ਰੋਡ ਤੇ ਪਾਣੀ ਭਰ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਾਣੀ ਬਹੁਤ ਮਾੜਾ ਜੀ, ਪਾਣੀ ਦਾ ਨਿਕਾਸ ਕਰਨਾ ਚਾਹੀਦਾ ਸਰਕਾਰ ਨੂੰ।
ਕੀ ਕਾਰਨ ਆ ਤੁਹਾਨੂੰ ਪਾਣੀ ਇਹ ਨਾ ਨਿਕਾਸ ਨਹੀਂ
ਪਾਣੀ ਲਿਫਾਫਿਆਂ ਦਾ ਜੀ, ਲਿਫਾਫੇ ਵਿੱਚ ਸਿੱਟੀ ਜਾਂਦੇ ਲੋਕ।
ਹੁਣ ਆਪਾਂ ਗੱਲ ਕਰਾਂਗੇ ਮੋਗਾ ਰੋਡ ਸ਼ਿਵ ਮੰਦਰ ਸਾਈਡ ਤੋਂ ਲੋਕਾਂ ਨਾਲ, ਇਹ ਪਾਣੀ ਖੜ੍ਹਨ ਦਾ ਕੀ ਕਾਰਨ ਹੈ ਅਤੇ ਕਿਉਂ ਪਾਣੀ ਖੜ੍ਹਦਾ ਹੈ ਅਤੇ ਉਹਦਾ ਕੀ ਹੱਲ ਹੈ, ਇਸ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ ਹੈ, ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ।
ਹੈਂ?
ਚੰਨੂ ਵਾਲੇ ਰੋਡ ਤੇ ਮੀਂਹ ਹੈ ਨਹੀਂਗਾ ਆਪਣੇ ਇੱਥੇ, ਇੰਨੇ ਏਰੀਏ 'ਚ ਹੀ ਹੈ ਮੀਂਹ ਤਾਂ ਬਸ।
ਮੀਂਹ ਦਾ ਹਰ ਵੇਲੇ ਹਾਲਤ ਹੀ ਹੁੰਦਾ।
ਹਾਂ, ਮੀਂਹ ਪੈਂਦਾ ਹੀ ਨਹੀਂ, ਬੁਰੇ ਹਾਲ ਹੈ। ਜੇ ਪੈ ਗਿਆ ਤਾਂ ਵੇਖ ਲਓ ਬੁਰਾ ਹਾਲ ਹੋ ਗਿਆ ਇੱਥੇ। ਨਾਲੇ ਪਿਆ ਪੈਣਾ ਵੱਧ ਤੋਂ ਵੱਧ 25 ਮਿੰਟ ਮੀਂਹ ਪਿਆ ਤੇ ਫਲੱਡ ਆ ਗਏ ਇੱਥੇ ਤਾਂ।
ਪਿੱਛੇ ਨਗਰ ਕੌਂਸਲ ਸਫਾਈ ਵੀ ਕੀਤੀ ਨਾਲਿਆਂ ਦੀ, ਫਿਰ ਵੀ ਹਾਲ ਇਹੀ ਹੈ।
ਉਹ ਚੰਨੂ ਵਾਲਾ ਰੋਡ ਸਾਰਾ ਬਲੌਕ ਹੋਇਆ ਪਿਆ, ਨਾਲੇ ਤਾਂ ਬੰਦ ਹੈ।
ਬੰਦ ਹੈ।
ਹੂੰ।